ਅੱਜ ਪੰਦਰਾਂ ਮਈ ਨੂੰ sidhumoosewala ਦੇ ਮਾਤਾ Charan Kaur ਦਾ ਜਨਮ ਦਿਨ ਹੈ ਤੇ ਆਪਣੇ ਜਨਮ ਦਿਨ ਤੇ ਮਾਤਾ Charan Kaur ਆਪਣੇ ਵੱਡੇ ਪੁੱਤ sidhumoosewala ਨੂੰ ਯਾਦ ਨਾ ਕਰੇ, ਕਿਵੇਂ ਹੋ ਸਕਦਾ ਹੈ? ਮਾਤਾ Charan Kaur ਨੇ ਦਿਨ ਚੜ੍ਹਦੇ ਹੀ ਪੁੱਤ sidhumoosewala ਨਾਲ ਆਪਣੀ ਇੱਕ ਫੋਟੋ ਸ਼ੇਅਰ ਕੀਤੀ ਤੇ ਫਿਰ ਕੁਝ ਲਾਈਨਾਂ ਲਿਖੀਆਂ, ਜਿਵੇਂ ਉਹ sidhumoosewala ਹੀ ਕਹਿ ਰਿਹਾ ਹੋਵੇ। ਇਹ ਲਾਈਨਾਂ ਸਨ ਕਿ ਜਿਹਨੇ ਮੇਰੀ ਬਣਤ ਬਣਾਈ, ਮੈਨੂੰ ਸਾਰੀ ਦੁਨੀਆ ਦਿਖਾਈ, ਕੀ ਚੰਗਾ ਕੀ ਮਾੜਾ ਹੁੰਦਾ, ਕੌਣ ਕਿਸੇ ਦਾ ਕਹਿਣਾ ਹੁੰਦਾ, ਮੈਨੂੰ ਮੈਂ ਬਣਾਉਣ ਵਾਲੀ ਤੋਂ ਭਲਾ ਮੈਂ ਦੂਰ ਕਿਵੇਂ ਹੋ ਸਕਦਾ। ਦੁਨੀਆ ਲਈ ਮੈਂ ਹੁਣ ਉਹਨਾਂ ਨੂੰ ਘਰੇ ਨਹੀਂ ਦਿਸਦਾ, ਪਰ ਜੋ ਰਿਸ਼ਤਾ ਤੁਹਾਡਾ ਤੇ ਮੇਰਾ ਸੀ ਮਾਂ, ਉਸ ਦੀ ਵਿਆਖਿਆ ਤਾਂ ਰੱਬ ਵੀ ਆ ਕੇ ਨਹੀਂ ਕਰ ਸਕਦਾ। ਮਾਂ, ਜਨਮ ਦਿਨ ਮੁਬਾਰਕ ਮੇਰੀ ਸਿਰਜਣਹਾਰੀ ਨੂੰ, ਜਿਹਦੇ ਸਦਕਾ ਮੈਂ ਜ਼ਿੰਦਗੀ ਪਾ ਸਕਿਆ। ਮਾਂ, ਮੈਂ ਅਕਾਲ ਪੁਰਖ ਅੱਗੇ ਤੁਹਾਡੀ ਤੰਦਰੁਸਤੀ ਦੀ ਅਰਦਾਸ ਕਰਦਾ ਹਾਂ। ਮਾਂ, ਮੈਂ ਵਾਅਦਾ ਕਰਦਾ, ਜਿਉਂ ਦੀਵੇ ਦਾ ਘਮੰਡ ਸੂਰਜ ਤੋੜ ਦਿੰਦਾ, ਇਉਂ ਹੀ ਇੱਕ ਦਿਨ ਸਾਡਾ ਵੀ ਆਏਗਾ, ਜਦੋਂ ਮੇਰੇ ਤੇ ਤੁਹਾਡੇ ਵਿੱਚ ਇਹ ਦੂਰੀਆਂ ਪਾਉਣ ਵਾਲੇ ਆਪਣੀ ਕਰਨੀ ਭਰਨਗੇ। ਤੁਹਾਡਾ ਗੱਗੂ ਪੁੱਤ। ਇਸ ਫੋਟੋ ਦੇ ਕੈਪਸ਼ਨ 'ਚ ਮਾਤਾ Charan Kaur ਨੇ ਲਿਖਿਆ ਸੀ ਕਿ ਸਾਡੀਆਂ ਆਂਦਰਾਂ ਵੀ ਤੜਫਦੀਆਂ ਇਹੀ ਚਾਹੁੰਦੀਆਂ ਨੇ ਕਿ ਸ਼ੁਭ ਪੁੱਤ ਉਹ ਦਿਨ ਛੇਤੀ।